ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈਗਾ ਵੀ ਕੱਲ੍ਹ 26 ਤਰੀਕ ਨੂੰ ਮਾਰਨਿੰਗ ਟਾਈਮ ਸਾਨੂੰ ਮੈਸੇਜ ਮਿਲਿਆ ਹੈਗਾ। ਉਹਦੇ ਵਿੱਚ ਇਹ ਹੈ ਕਿ ਡੈੱਡ ਬੋਡੀ ਬੇਆਬਾਦ ਪਲਾਟ ਦੇ ਵਿੱਚ ਪਈ ਹੈਗੀ ਆ ਔਰ ਜਾ ਕੇ ਅਸੀਂ ਮੌਕੇ ਤੇ ਜਦੋਂ ਚੈੱਕ ਕੀਤਾ ਹੈਗਾ, ਬੋਡੀ ਉੱਥੇ ਡਰੰਮ ਤੋਂ ਬਾਹਰ ਸੀਗੀ ਐਂਡ ਕੱਪੜੇ 'ਚ ਲਿਪਟੀ ਹੋਈ ਸੀਗੀ ਬੋਡੀ। ਇੱਕ ਦੇਖਣ 'ਚ ਤਾਂ ਪ੍ਰਵਾਸੀ ਲੱਗ ਰਿਹਾ ਸੀਗਾ ਉਸ ਟਾਈਮ, ਤਾਂ ਬੋਡੀ ਉਹਦੀ ਬਾਈਂਡ ਕੀਤੀ ਹੋਈ ਸੀ। ਜੋ ਅਸੀਂ ਜਾ ਕੇ ਮੌਕੇ ਤੇ ਜਿਹੜੀਆਂ ਵੀ ਸਾਡੀਆਂ ਟੀਮਾਂ ਹੈਗੀਆਂ ਬੁਲਾਈਆਂ ਗਈਆਂ ਉੱਥੇ, ਐਫਐਸਐਲ ਬੁਲਾ ਕੇ ਫਿਰ ਡਾਕਟਰ ਨੂੰ ਬੁਲਾ ਕੇ ਉਹਦੀ ਅਸੀਂ ਚੈੱਕਅਪ ਕੀਤਾ ਉਸ ਟਾਈਮ।
ਕਿੰਨੀ ਕੁ ਉਮਰ ਦਾ ਵਿਅਕਤੀ ਹੈ?
ਉਹਦੀ 35 ਤੋਂ 40 ਦੇ ਨੀਅਰ ਅਬਾਊਟ ਹੈਗੀ ਹੈ ਜੀ, 40 ਤੋਂ 45।
ਕੋਈ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਜਾਂ ਉੱਤੇ?
ਹਾਈਵੇ ਤੇ ਤਾਂ ਇੱਕ ਕੈਮਰਾ ਸੀ, ਉਹ ਚੈੱਕਅਪ ਕੀਤਾ, ਉਹਦੇ ਰਾਹੀਂ ਤਾਂ ਕੁਛ ਹੈ ਨਹੀਂ ਐਂਟਰੀ। ਬੈਕ ਸਾਈਡ ਤੋਂ ਰੇਲਵੇ ਟਰੈਕ ਹੈਗਾ, ਰੇਲਵੇ ਟਰੈਕ ਤੋਂ ਵੀ ਪਿੱਛੋਂ ਜਾ ਕੇ ਜੋ ਚੈੱਕ ਕੀਤੇ ਗਈਆਂ, ਫੈਕਟਰੀ ਵਗੈਰਾ ਹੈਗੀਆਂ, ਉੱਥੋਂ ਵੀ ਕੈਮਰੇ ਚੈੱਕ ਕੀਤੇ, ਬਟ ਉੱਥੇ ਕੈਮਰੇ ਨਹੀਂ ਪਾਏ ਗਏ ਗੇ। ਐਂਡ ਜੋ ਰੈਲੇਵੈਂਟ ਸਾਡੀ ਤਫਤੀਸ਼ ਹੈਗੀ, ਉਹ ਅਸੀਂ ਹੁਣ ਤੱਕ ਕਰ ਰਹੇ ਹੈਗੇ।
ਕੋਈ ਆਲੇ ਦੁਆਲੇ ਫੈਕਟਰੀਆਂ ਜੀ?
ਫੈਕਟਰੀਆਂ ਦੇ ਵਿੱਚੋਂ ਹਾਲੇ ਤੱਕ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਮਿਲੀ ਕਿ ਜੋ ਗੁੰਮਸ਼ੁਦਗੀ ਪਰਸਨ ਦੀ ਹੈਗੀ ਆ। ਬਾਕੀ ਜੋ ਅਸੀਂ ਇਹਦਾ ਇਸ਼ਤਿਹਾਰ ਜਾਰੀ ਕਰਵਾ ਦਿੱਤੇ ਗਏ ਨੇ।
ਇਹ ਪਤਾ ਕਿੱਦਾਂ ਚੱਲਿਆ ਸੀ ਮੈਮ?
ਰਿਕੁਐਸਟ ਇਹ ਸਾਨੂੰ ਉੱਥੋਂ ਸਾਡੇ ਪਰਸਨ ਨੇ ਦੱਸਿਆ ਸੀ ਇਸ ਸੰਬੰਧ
ਲੱਗਦਾ ਮੈਮ ਕੋਈ ਕਤਲ ਦੀ ਸ਼ੰਕਾ ਜਾਂ ਕਿਸੇ ਨੇ ਮਾਰ ਕੇ
ਨਹੀਂ, ਫਿਲਹਾਲ ਇਸ ਬਾਰੇ ਕੁਛ ਨਹੀਂ, ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ, ਕੀ ਚੀਜ਼ਾਂ ਸਾਹਮਣੇ ਆਉਂਦੀਆਂ ਹੈਗੀਆਂ, ਬਾਅਦ ਵਿੱਚ ਇਹ ਚੀਜ਼ਾਂ ਧਿਆਨ 'ਚ ਲਿਆਂਦੀਆਂ ਜਾਣਗੀਆਂ।
ਹੁਣ ਡੈੱਡ ਬੋਡੀ ਦੀ ਕੋਈ ਸ਼ਨਾਖਤ ਹੋ ਪਾਈ ਹੈ?
ਨਹੀਂ, ਕੋਈ ਉਹਦੇ ਬੋਡੀ ਤੇ ਕੋਈ ਇੱਦਾਂ ਦਾ ਮਾਰਕ ਨਹੀਂ ਹੈਗਾ ਜਿਸ ਨਾਲ ਉਹਦੀ ਸ਼ਨਾਖਤ ਹੋ ਸਕੇ। ਹਾਲੇ ਤਾਂ ਫਿਲਹਾਲ ਅਸੀਂ ਜਦੋਂ ਗੁੰਮਸ਼ੁਦਗੀ ਨੂੰ ਲੈ ਕੇ ਜੋ ਵੀ ਹੈਗੇ ਅਸੀਂ ਉਸ ਸੰਬੰਧਿਤ ਥਾਣਿਆਂ ਦੇ ਵਿੱਚ, ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਉਹਦੀ ਕੁਐਸਟੀ ਕਰਾ ਚੁੱਕੇ ਹੈਗੇ ਹਾਂ, ਜੋ ਸਾਨੂੰ ਕਿਤੇ ਮੈਸੇਜ ਮਿਲਦਾ।
ਹੁਣ ਮੋਰਚਰੀ ਚ ਹੈ ਜੀ ਡੈੱਡ ਬੋਡੀ?
ਹਾਂਜੀ, ਇਸ ਟਾਈਮ ਉਹ ਮੋਰਚਰੀ ਦੇ ਵਿੱਚ ਰੱਖੀ ਹੋਈ ਹੈ। ਅਸੀਂ ਜਲਦੀ ਤੋਂ ਜਲਦੀ ਉਸੇ ਰਿਕਵਰ ਕਰ ਰਹੇ।
ਕਿਹਾ ਜਾ ਰਿਹਾ ਬੰਨੀ ਹੋਈ ਸੀ ਵਿੱਚ ਜੀ ਰੱਸਿਆਂ ਦੇ ਨਾਲ।
ਹਾਂ, ਬੰਨੀ ਹੋਈ ਸੀਗੀ ਜੋ ਉਸ ਟਾਈਮ ਮੌਕੇ ਤੇ ਪਾਈ ਗਈ ਹੈਗੀ ਸੀ।
ਠੀਕ।
ਠੀਕ ਹੈ।
ਵਰਕਿੰਗ ਦਾ ਵੀ ਹੋ ਜਾਏਗਾ ਨਾ।
ਜਦੋਂ ਖਬਰ ਚੱਲਦੀ ਹੈ ਨਾ ਜੀ, ਫਿਰ ਇਹ ਸ਼ਾਰਟ ਚੱਲਦੇ ਆ ਵਿੱਚ।